ਸਭ ਤੋਂ ਪਹਿਲਾਂ ਇੱਥੇ ਬਿਰਾਜਮਾਨ PWD Field and Workshop Worker Union ਦੇ ਝੰਡੇ ਹੇਠ ਬੈਠੇ ਸਮੂਹ ਬਹਾਦਰ ਸਾਥੀਓ, ਸਭ ਤੋਂ ਪਹਿਲਾਂ ਆਪਾਂ ਗੁਰੂਆਂ ਦੀ ਦਿੱਤੀ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਹੜਾ ਅੱਜ ਦਾ ਧਰਨਾ ਆ, ਉਹਦੇ ਵਿੱਚ ਮੁੱਖ ਮਕਸਦ ਜਿਹੜਾ ਸਾਡਾ ਹੈਗਾ ਆ, ਉਹ ਹੈਗਾ ਪੰਚਾਇਤੀਕਰਨ ਦਾ। ਸਾਥੀਓ, ਇਹਦੇ ਜਿਹੜੇ ਪੰਚਾਇਤੀਕਰਨ ਦੀ ਡੈਫੀਨੇਸ਼ਨ ਆ, ਮੇਰੇ ਖਿਆਲ ਦੇ ਵਿੱਚ ਹਰੇਕ ਬੰਦੇ ਨੂੰ ਪਤਾ ਆ ਕਿ ਜੇ ਇਹ ਮਹਿਕਮਾ ਜਿਹੜਾ ਸਾਡਾ ਵਾਟਰ ਸਪਲਾਈ ਦਾ ਆ, ਪੰਚਾਇਤਾਂ ਦੇ ਹਵਾਲੇ ਹੋ ਗਿਆ, ਤਾਂ ਉਹਦੇ ਸਾਨੂੰ ਕੀ ਉਹਦੇ ਨਤੀਜੇ ਭੁਗਤਣੇ ਪੈਣਗੇ। ਸਾਡੀ ਜਦੋਂ ਕਈ ਵਾਰੀ HOD ਦੇ ਨਾਲ ਜਾਂ ਡਿਪਟੀ ਡਾਇਰੈਕਟਰ ਨਾਲ ਜਾਂ ਸੈਕਟਰੀ ਨਾਲ ਗੱਲ ਹੁੰਦੀ ਆ, ਉਹ ਸਾਨੂੰ ਇਹ ਗੱਲ ਕਹਿ ਦਿੰਦੇ ਆ ਕਿ ਇਹ ਜਿਹੜਾ ਪੰਚਾਇਤੀਕਰਨ ਹੋਣ ਦੇ ਬਾਅਦ ਵੀ ਜਿਹੜੇ ਸਾਡੇ ਇਨਲਿਸਟਮੈਂਟ ਵਾਲੇ ਕਾਮੇ ਆ, ਇਹਨਾਂ ਦੀ ਨੌਕਰੀ ਨੂੰ ਕੋਈ ਖਤਰਾ ਨਹੀਂ ਹੋਵੇਗਾ। ਸਾਥੀਓ, ਮੈਂ ਤੁਹਾਨੂੰ ਸੱਚਾਈ ਗੱਲ ਦੱਸਦਾ, ਜਦੋਂ ਉੱਥੇ ਬੈਠੇ ਹੋਈਏ ਤਾਂ ਉਹ ਜਦੋਂ HOD ਸਾਨੂੰ ਕਹਿੰਦਾ ਕਿ ਇਹਨਾਂ ਦੀ ਨੌਕਰੀ ਤੇ ਕੋਈ ਖਤਰਾ ਨਹੀਂ ਹੋਵੇਗਾ, ਪਰ ਜਦੋਂ ਅਸੀਂ ਉਹਨੂੰ ਕਹਿੰਦੇ ਤੁਸੀਂ ਕੀ ਗੱਲ ਇਹ ਸਾਨੂੰ ਲਿਖਤੀ ਰੂਪ ਦੇ ਵਿੱਚ ਦੇ ਸਕਦੇ ਆ ਜਾਂ ਪ੍ਰੋਸੀਡਿੰਗ ਵਿੱਚ ਦੇ ਸਕਦੇ ਆ, ਤਾਂ ਸਾਥੀਓ, ਉਸ ਗੱਲ ਦੇ ਉੱਤੇ ਉਹਨਾਂ ਦੇ ਮੂੰਹ ਦੇ ਉੱਤੇ ਚੁੱਪੀ ਧਾਰਨ ਹੋ ਜਾਂਦੀ ਆ। ਕਿਉਂਕਿ ਇਹਦਾ ਸਿੱਧਾ ਸਿੱਧਾ ਮਤਲਬ ਇਹ ਹੈਗਾ ਆ ਕਿ ਜੇ ਇਹ ਜਦੋਂ ਮਹਿਕਮੇ ਜਿਹੜੀਆਂ ਸਕੀਮਾਂ ਸਾਡੀਆਂ ਆ ਪੰਚਾਇਤਾਂ ਦੇ ਹਵਾਲੇ ਹੋ ਗਈਆਂ, ਤਾਂ ਸਭ ਤੋਂ ਪਹਿਲਾਂ ਜਿਹੜੇ ਸਾਡੇ ਇਨਲਿਸਟਮੈਂਟ ਵਾਲੇ ਕਾਮੇ ਆ, ਕਿਉਂਕਿ ਜਦੋਂ ਸਰਪੰਚ ਦੇ ਕੋਲ ਹੀ ਬਾਗਡੋਰ ਚੱਲ ਗਈ, ਉਹ ਜਦੋਂ ਆਪਣੇ ਇਨਲਿਸਟਮੈਂਟ ਵਾਲੇ ਕਾਮੇ ਨੇ ਉਹਦੀ ਕੋਈ ਗੱਲ ਨਾ ਮੰਨੀ, ਉਹਦੇ ਮੁਤਾਬਕ ਪਾਣੀ ਨਾ ਛੱਡਿਆ ਜਾਂ ਉਹਦੀ ਜੀ ਹਜ਼ੂਰੀ ਨਾ ਕੀਤੀ, ਤਾਂ ਸਭ ਤੋਂ ਪਹਿਲਾਂ ਉਹਨੇ ਆਪਣਾ ਮਨਪਸੰਦ ਦਾ ਬੰਦਾ ਰੱਖ ਕੇ ਤਾਂ ਉਸ ਬੰਦੇ ਨੂੰ ਕੱਢ ਕੇ ਬਾਹਰ ਮਾਰਨਾ। ਇਹ ਸਾਥੀਓ ਅਸਲੀਅਤ ਆ। ਇਸ ਲਈ ਜਿਹੜਾ ਪੰਚਾਇਤੀਕਰਨ ਦਾ ਮਸਲਾ ਆ, ਇਸ ਮਸਲੇ ਨੂੰ ਬਹੁਤ ਗੰਭੀਰਤਾ ਦੇ ਵਿੱਚ ਲੈਂਦੇ ਹੋਏ ਸਾਨੂੰ ਸਾਰਿਆਂ ਨੂੰ ਇਸ ਲੈਵਲ ਦੇ ਉੱਤੇ ਜਿਹੜੇ ਆਪਣੇ ਅੱਜ ਵੀ ਸਾਥੀ ਕੁਛ ਘਰਾਂ ਦੇ ਵਿੱਚ ਰਹਿ ਗਏ ਆ, ਮੈਂ ਕਹਿੰਦਾ ਕਿ ਚਲੋ ਅੱਜ ਦਾ ਜਿਹੜਾ ਧਰਨਾ ਸੀ, ਅਸੀਂ SE ਸਾਹਿਬ ਨੂੰ ਮੰਗ ਪੱਤਰ ਦੇਣਾ ਸੀਗਾ, ਤੇ ਜਿਹੜਾ ਸਾਡਾ ਮੇਨ ਅਗਲਾ ਧਰਨਾ ਹੈਗਾ ਆ, ਉਹ 9 ਜੂਨ ਦਾ ਧਰਨਾ ਹੈਗਾ, ਜਿਹੜਾ ਕਿ HOD ਦਫ਼ਤਰ ਆ। ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿੰਨੇ ਵੀ ਸਾਥੀ ਇੱਥੇ ਬੈਠੇ ਆ, ਇਹਨਾਂ ਦੇ ਨਾਲ ਦੇ ਵੀ ਜਿਹੜੇ ਟੈਂਕੀਆਂ ਦੇ ਬੰਦੇ ਜਿਹੜੇ ਰਾਤ 'ਚ ਨਹੀਂ ਆ ਸਕੇ, ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੀ ਇੱਕ ਜ਼ਿੰਮੇਵਾਰੀ ਡਿਊਟੀ ਸਮਝੋ, ਕਿਉਂਕਿ ਇਹ ਰੈਗੂਲਰ ਬੰਦੇ ਤੇ ਵੀ ਜਿਹੜਾ ਓਨਾ ਹੀ ਉਹ ਤੇ ਤਸ਼ੱਦਦ ਹੋਣਾ ਹੈ ਜਿੰਨਾ ਇਨਲਿਸਟਮੈਂਟ ਵਾਲੇ ਤੇ ਹੋਣਾ, ਕਿਉਂਕਿ ਰੈਗੂਲਰ ਬੰਦਿਆਂ ਨੇ ਵੀ ਆਪਣੀ ਨੌਕਰੀ ਕੀਤੀ ਬੜੇ ਟੌਰ ਦੇ ਨਾਲ, ਤੇ ਜਦੋਂ ਅਸੀਂ ਇੱਕ ਸਰਪੰਚ ਦੇ ਥੱਲੇ ਲੱਗ ਕੇ ਅਸੀਂ ਉਹਦੇ ਕਹਿਣ ਦੇ ਮੁਤਾਬਕ ਸਾਨੂੰ ਸਾਰੀ ਜੀ ਹਜ਼ੂਰੀ ਕਰਨੀ ਪਊਗੀ, ਤਾਂ ਮੈਂ ਕਹਿੰਦਾ ਸਾਰੇ ਬੰਦਿਆਂ ਨੇ ਰਿਟਾਇਰਮੈਂਟ ਲਿਖ ਕੇ ਦੇਣ ਨੂੰ ਕਾਹਲੇ ਪੈ ਜਾਣਾ ਕਿ ਅਸੀਂ ਜਿਹੜੇ ਸਾਡੇ ਸਾਲ ਰਹਿੰਦਾ, 2 ਸਾਲ ਰਹਿੰਦਾ, ਅਸੀਂ ਉਹ ਵੀ ਛੱਡ ਕੇ ਅਸੀਂ ਅੱਜ ਹੀ ਰਿਟਾਇਰਮੈਂਟ ਲੈ ਲਈਏ। ਇਸ ਕਰਕੇ ਇਹ ਜਿਹੜਾ ਆਪਣਾ ਅਗਲਾ 9 ਤਰੀਕ ਦਾ ਧਰਨਾ ਆ, ਉਹਨੂੰ ਜਿਹੜਾ HOD level ਤੇ ਆ, ਉਹ ਜਿਹੜੀ ਇਹਨਾਂ ਇੱਕ HOD ਨੇ ਚਿੱਠੀ ਕੱਢੀ ਸੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਇੱਕ ਬੀਆਰਸੀਆਂ ਨੂੰ ਇਹਨੇ ਲੈਟਰ ਕੱਢੀ ਸੀਗੀ, ਜਿਹਦੇ ਵਿੱਚ ਉਹਨੇ ਕਿਹਾ ਸੀਗਾ ਕਿ ਹਰ ਮਹੀਨੇ ਬੀਆਰਸੀ ਨੂੰ ਉਹਨੇ ਹਦਾਇਤ ਕੀਤੀ ਸੀਗੀ ਕਿ ਤੁਸੀਂ ਇੱਕ ਸਕੀਮ ਜਿਹੜੀ ਆ ਪੰਚਾਇਤ ਨੂੰ ਹੈਂਡਓਵਰ ਕਰਨੀ ਆ, ਜੇ ਤੁਸੀਂ ਹੈਂਡਓਵਰ ਨਹੀਂ ਕੀਤੀ ਤਾਂ ਤੁਹਾਡੀ ਜਿਹੜੀ ਤਨਖਾਹ ਦੇ ਬਿੱਲ ਜਿਹੜੇ ਆ ਅੱਗੇ ਪਾਸ ਨਹੀਂ ਕੀਤੇ ਜਾਣਗੇ। ਇਸ ਕਰਕੇ ਬੀਆਰਸੀ ਨੇ ਤਾਂ ਆਪਣੀ ਨੌਕਰੀ ਬਚਾਉਣ ਦੇ ਲਈ ਉਹਨੇ ਤਾਂ ਆਪਣੇ ਕਾਰਵਾਈ ਕਰਨੀ ਕਰਨੀ ਆ, ਪਰ ਸਾਥੀਓ, ਆਪਾਂ ਨੂੰ ਜਿਹੜਾ ਇਸ ਲੈਵਲ ਦੇ ਉੱਤੇ ਜਿਹੜਾ 9 ਦਾ ਧਰਨਾ ਆ, ਉਹਨੂੰ ਬਹੁਤ ਵੱਡੇ ਰੂਪ ਦੇ ਵਿੱਚ ਧਾਰਨ ਕਰਕੇ ਐਚਓਡੀ ਦਾ ਜਿਹੜਾ ਘਿਰਾਓ ਕਰਕੇ, ਚਾਹੇ ਇਹ ਲੈਵਲ ਜਿਹੜਾ ਮੰਤਰੀ ਲੈਵਲ ਚਾਹੇ, ਕਿਉਂਕਿ ਸਰਕਾਰਾਂ ਜਿਹੜੀਆਂ ਆ ਚੱਲਦੀਆਂ ਇਹ ਆਈਪੀਐਸ, ਆਈਏਐਸ ਅਧਿਕਾਰੀ ਜਿਹੜੇ ਐਚਓਡੀ ਵਗੈਰਾ ਆ, ਇਹਨਾਂ ਦੇ ਕਹਿਣ ਤੇ ਚੱਲਦੀਆਂ ਸਾਰੀਆਂ। ਇਹ ਆਪਣੇ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਇਨਵੈਸਟਮੈਂਟ ਪਾਲਿਸੀ ਕੀ ਆ। ਜੇ ਅੱਜ ਕਹੀਏ ਭਗਵੰਤ ਮਾਨ ਜਾਂ ਹਰਦੀਪ ਮੁੰਡੀਆਂ ਸਾਡਾ, ਇਹਨਾਂ ਨੂੰ ਇਨਵੈਸਟਮੈਂਟ ਦਾ ਨਹੀਂ ਪਤਾ ਕਿ ਕੀ ਹੁੰਦੀ ਆ। ਇਹਨਾਂ ਨੂੰ ਤਾਂ ਸਾਰੇ ਦੱਸਣ ਵਾਲੇ ਤਾਂ ਜਿਹੜੇ ਇਹੀ ਸਾਡੇ ਜਿਹੜੇ ਬੈਠੇ ਆ ਉੱਪਰਲੇ, ਇਹੀ ਉਹਨਾਂ ਨੂੰ ਦੱਸਦੇ ਸਾਰੇ ਹੱਥ ਕੰਡੇ। ਬਾਕੀ ਸਾਥੀਓ, ਗੱਲ ਇਹ ਆ ਕਿ ਜਿਹੜਾ ਆਪਾਂ ਪੁਰਾਣਾ ਇਤਿਹਾਸ ਫਰੋਲ ਕੇ ਦੇਖ ਲਈਏ, ਅੱਜ ਤੱਕ ਹਮੇਸ਼ਾ ਸਾਡੇ ਫੀਲਡ ਕਾਮਿਆਂ ਨਾਲ ਹੀ ਧੱਕਾ ਹੋ ਰਿਹਾ। ਮੈਂ ਕਹਿੰਦਾ ਅੱਜ ਸਾਡੇ ਸਰਕਲ ਦੇ ਵਿੱਚ ਅਸੀਂ ਬੈਠੇ ਆ, ਸਾਡੇ ਐਸਸੀ ਸਾਹਿਬ ਵੀ ਇੱਥੇ ਅੰਦਰ ਬੈਠੇ ਆ, ਸੁਣਦੇ ਹੋਣਗੇ ਸਾਰੀਆਂ ਗੱਲਾਂ ਕਿ ਸਾਡੇ ਫੀਲਡ ਸਟਾਫ ਦੇ ਨਾਲ ਸ਼ੁਰੂ ਤੋਂ ਹੀ ਧੱਕਾ ਹੁੰਦਾ ਆ ਰਿਹਾ।
ਸਿਫਾਰਸ਼ ਪਾ ਕੇ ਕਿ ਪੰਚਾਇਤੀਕਰਨ ਮਹਿਕਮੇ ਦੇ ਵੀ ਆਪੋਜੀਟ ਹੈ ਤੇ ਮੁਲਾਜ਼ਮਾਂ ਦੇ ਵੀ ਹੈ, ਖਿਲਾਫ ਹੀ ਹੈ।
ਕਰਦਾ ਅੱਜ ਹੀ ਕਰਦਾ। ਇਹਨੇ ਪਹਿਲਾਂ ਵੀ ਭੇਜਿਆ ਸੀ, ਮੰਡਲ ਦਫ਼ਤਰ ਵੀ ਭੇਜਿਆ ਸੀ, ਹੁਣ
ਤਿੰਨਾਂ ਨੂੰ ਭੇਜਣਾ।
ਹਾਂਜੀ ਹਾਂਜੀ, ਬਸ ਹੁਣ ਇੱਧਰੋਂ
ਹਲਕਾ ਦਫ਼ਤਰ ਭੇਜ ਦਾਂਗੇ
ਨਹੀਂ,
ਭੇਜ ਦਿਓ।
ਅੱਜ ਵੀ।
ਤਿੰਨਾਂ ਨੂੰ ਭੇਜਣਾ ਜੀ, ਪ੍ਰਮੁੱਖ ਸਕੱਤਰ, ਮੁੱਖ ਮੰਤਰੀ ਤੇ ਆਪਣੇ ਐਚਓਡੀ।
ਲਿਖਤਾ ਤੁਸੀਂ, ਐਂਡੋਰਸਮੈਂਟ ਕੀਤੀ ਹੈ?
ਹਾਂ, ਥੱਲੇ ਆ ਦੇਖੋ।
ਤੇ ਕਾਪੀ ਯੂਨੀਅਨ ਨੂੰ ਕਰ ਦਿਓ ਫਿਰ। ਹਾਂ, ਇਹਦੀ ਕਾਪੀ ਫਿਰ ਯੂਨੀਅਨ ਨੂੰ ਕਰ ਦਿਓ।
ਅੱਛਾ, ਚਲੋ ਠੀਕ ਹੈ, ਅੱਜ ਹੀ ਭੇਜ ਦਾਂਗੇ ਸਰਪੰਚ ਸਾਹਿਬ।
ਠੀਕ ਹੈ, ਠੀਕ ਹੈ।
ਆਈ ਸ਼ੋਰ ਤੋਂ ਕਰਦੇ ਹਾਂ ਠੀਕ ਹੈ।
ਕਿਉਂਕਿ ਜੇ ਕਾਮਾ ਨਹੀਂ ਥੱਲੇ ਰਿਹਾ ਤਾਂ ਮਹਿਕਮਾ ਵੀ ਨਹੀਂ ਰਹਿਣਾ ਜੀ।
ਆਹ ਉਹ ਤਾਂ ਹੈ ਹੀ ਹੈ। ਨਹੀਂ, ਆਪਾਂ ਤਾਂ ਪਹਿਲਾਂ ਹੀ ਤੁਹਾਨੂੰ ਕਹੀ ਦਿੱਤਾ ਵੀ ਕਾਮੇ ਪ੍ਰਤੀ ਨਹੀਂ ਹੋਣਾ ਚਾਹੀਦਾ ਕੋਈ ਇੱਦਾਂ
ਹਾਂਜੀ,
ਇਹ ਤਾਂ ਸਗਾ ਥੱਲੇ ਥੱਲੇ ਜਿਹੜੇ ਜੇਈ ਸਾਹਿਬਾਨ, ਐਸਡੀਓ ਸਾਹਿਬਾਨ, ਵੀ ਚਲੋ ਹੋਰ ਨਹੀਂ ਤਾਂ ਮਤਲਬ ਆਪਣੀ ਯੂਨੀਅਨ ਲੈਵਲ ਤੇ ਤਾਂ ਕਰ ਸਕਦੇ ਸੀ ਨਾ।
ਕੋਈ ਛਾਂਟੀ ਨਹੀਂ ਹੋਣੀ ਚਾਹੀਦੀ ਹਾਂ, ਕਰ ਸਕਦੇ, ਬਿਲਕੁਲ ਕਰ ਸਕਦੇ ਹਾਂ। ਉਹ ਦੱਸਿਆ ਸੀ ਪਹਿਲਾਂ ਪਹਿਲਾਂ ਮੀਟਿੰਗ ਇਹਨਾਂ ਕੀਤੀ ਦੱਸਿਆ ਡਿਟੇਲ ਹੀ ਕੀਤੀ ਹਾਂ
ਇੱਦਾਂ ਨਾ ਕਿ ਜਦੋਂ ਹੁਣ ਐਚਓਡੀ ਸਾਹਿਬ ਨਾਲ ਵੀ ਗੱਲ ਹੁੰਦੀ ਆ, ਉਹਨਾਂ ਨੂੰ ਕਹੀਦਾ ਕਿ ਮੁਲਾਜ਼ਮਾਂ ਦੀ ਕੀ ਸਿਕਿਉਰਿਟੀ ਇੱਥੇ, ਉਹ ਕਹਿੰਦੇ ਲੈ ਚੁੱਪ ਕਰ ਜਾਂਦੇ ਸੀਗਾ, ਕੋਈ ਰਿਟਰਨ ਚ ਦਿਓ ਸਾਨੂੰ ਕਿ ਜੇ ਮੁਲਾਜ਼ਮ ਮੁੜ ਕੇ ਜਾਂ ਪੰਚਾਇਤਾਂ ਕੋਲ ਚੱਲ ਗਏ, ਮੁਲਾਜ਼ਮ ਕਿੱਥੇ ਜਾਣਗੇ?
ਹਾਂ, ਹਾਂਜੀ,
ਉਹ ਫੇਰ ਚੁੱਪ ਕਰ ਜਾਂਦੇ ਸੀਗਾ। ਇੱਥੇ ਸਾਨੂੰ ਲਿਖਤੀ ਰੂਪ ਚ ਦਿਓ, ਸਾਨੂੰ ਪ੍ਰੋਸੀਡਿੰਗ ਦਿਓ। ਉਹ ਇੱਥੇ ਚੁੱਪ ਆ। ਇਹਦਾ ਮਤਲਬ ਕਿ ਇਹ ਉਹਨਾਂ ਦੀ ਛਾਂਟੀ ਹੋਣੀ ਹੋਣੀ ਆ, ਕਿਉਂਕਿ ਸਰਪੰਚ ਨੇ ਮੁੜ ਕੇ ਆਪਣਾ ਬੰਦਾ ਰੱਖਣਾ ਹੀ ਰੱਖਣਾ ਜਦੋਂ ਉਹਨੇ ਜੀ ਹਜ਼ੂਰੀ ਨਹੀਂ ਕੀਤੀ। ਤੇ ਇਸ ਕਰਕੇ ਇਹ ਆਪਾਂ ਮਹਿਕਮੇ ਨੂੰ ਬਚਾਉਣ ਲਈ ਬੜਾ ਜ਼ਰੂਰੀ ਆ ਆਪਾਂ।
ਕੋਈ ਨਹੀਂ, ਅੱਜ ਭੇਜ ਦਾਂਗੇ।
ਚਲੋ ਠੀਕ ਹੈ ਸਰ।
ਠੀਕ ਹੈ, ਓਕੇ।